ਪਰਮਾਦ ਪੁਰਖ ਮਨੋਪਿਮੰ ਸਤਿਆਦ ਭਾਵਰਤੰ ਪਰਮਦਭੁਤੰ ਪਰਕਿਰਤ ਪਰੰ ਜਦ ਚਿੰਤ ਸਰਬਗਤੰ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀਆਂ ਦੀ ਪਵਿੱਤਰ ਬਾਣੀ ਅੰਦਰ ਜਿਨ੍ਹਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ, ਉਹਨਾਂ ਦੇ ਵਿੱਚੋਂ ਇੱਕ ਹਨ ਭਗਤ ਜੈਦੇਵ ਸਾਹਿਬ ਜੀ। ਭਗਤ ਜੈਦੇਵ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਗੁਰੂ ਪਿਆਰਿਓ ਬੰਗਾਲ ਵਿੱਚ ਜ਼ਿਲ੍ਹਾ ਬੀਰਭੂਮ ਤੇ ਪਿੰਡ ਕੈਦੋਲੀ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਜਿਹੜਾ ਹੈ ਭਈ ਦੇਵ ਜੀ ਤੇ ਮਾਤਾ ਜੀ ਦਾ ਜਿਹੜਾ ਨਾਮ ਹੈ ਬਾਮ ਦੇਵੀ ਜੀ ਸਨ। ਤੇ ਗੁਰੂ ਪਿਆਰੋ ਆਪ ਜੀ ਬਚਪਨ ਤੋਂ ਹੀ ਵਾਹਿਗੁਰੂ ਦੀ ਬੰਦਗੀ ਵਿੱਚ ਜੁੜੇ ਰਹਿੰਦੇ ਸਨ। ਇਤਿਹਾਸਕਾਰ ਦੱਸਦੇ ਸਨ ਕਿ ਆਪ ਜੀ ਕਈ ਕਈ ਘੰਟੇ ਵਾਹਿਗੁਰੂ ਅਕਾਲ ਪੁਰਖ ਦੀ ਬੰਦਗੀ ਦੇ ਵਿੱਚ ਲੀਨ ਰਹਿੰਦੇ ਸਨ। ਆਪ ਜੀ ਦਾ ਬਾਅਦ ਵਿੱਚ ਵਿਆਹ ਹੋਇਆ। ਆਪ ਜੀ ਦੀ ਧਰਮ ਸੁਪਤਨੀ ਦਾ ਨਾਮ ਹੈ ਪਦਮਾਵਤੀ ਜੀ। ਭਗਤ ਜੈਦੇਵ ਸਾਹਿਬ ਜੀ ਜਿਸ ਤਰ੍ਹਾਂ ਬੰਦਗੀ ਵਿੱਚ ਲੀਨ ਰਹਿੰਦੇ ਸਨ, ਉਸੇ ਤਰ੍ਹਾਂ ਉਹਨਾਂ ਨੇ ਗੀਤ ਗੋਬਿੰਦੇ ਨਾਂ ਦਾ ਇੱਕ ਜਿਹੜਾ ਗ੍ਰੰਥ ਸੀ ਉਹ ਲਿਖਣਾ ਆਰੰਭ ਕੀਤਾ, ਜਿਸ ਦਾ ਜ਼ਿਕਰ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪਣੀ ਵਾਰਾਂ ਦੇ ਵਿੱਚ ਕੀਤਾ ਹੈ। ਉਹਦਾ ਨਾਮ ਹੈ ਗੀਤ ਗੋਬਿੰਦੇ ਤੇ ਕਹਿੰਦੇ ਹਨ ਉਸ ਗ੍ਰੰਥ ਨੂੰ ਆਪਣੇ ਅਨੁਭਵ ਦੇ ਅਨੁਸਾਰ ਲਿਖਦੇ ਹਨ। ਕੁਝ ਸਮਾਂ ਬਾਹਰ ਜਾਂਦੇ ਹਨ, ਟਹਿਲ ਪਹਿਲ ਕਰਦੇ ਹਨ, ਕਿਉਂਕਿ ਗੁਰਮੁਖੋ ਜਿਹੜਾ ਗ੍ਰਹਿਸਤੀ ਬੰਦਾ ਹੈ ਉਹਨੂੰ ਕਈ ਕੰਮ ਹੁੰਦੇ ਹਨ, ਕਈ ਧੰਦੇ ਹੁੰਦੇ ਹਨ ਗ੍ਰਹਿਸਤੀ ਜੀਵਨ ਦੇ ਵਿੱਚ। ਇਸੇ ਤਰ੍ਹਾਂ ਭਗਤ ਸਾਹਿਬ ਜੀ ਨੇ ਕੁਝ ਸਮਾਂ ਬਾਹਰ ਜਾਣਾ, ਫਿਰ ਘਰ ਆ ਜਾਣਾ, ਅਨੁਭਵ ਕਰਕੇ ਬੰਦਗੀ ਕਰਕੇ ਉਹ ਗ੍ਰੰਥ ਲਿਖਣਾ ਸ਼ੁਰੂ ਕਰ ਦਿੱਤਾ। ਭਾਈ ਗੁਰਦਾਸ ਜੀ ਦੇ ਬੜੇ ਸੁੰਦਰ ਵਚਨ ਨੇ, ਕਹਿੰਦੇ ਪ੍ਰੇਮ ਭਗਤ ਜੈਦੇਉ ਕਰ ਗੀਤ ਗੋਬਿੰਦ ਸਹਿਜ ਧੁਨ ਗਾਵੈ। ਕਹਿੰਦੇ ਪ੍ਰੇਮਾ ਭਗਤੀ ਵਿੱਚ ਜੈਦੇਵ ਜੀ ਨੇ ਗੀਤ ਗੋਬਿੰਦ ਜਿਹੜਾ ਸੀ ਉਹ ਬੜੀ ਸਹਿਜ ਦੇ ਨਾਲ, ਆਨੰਦ ਦੇ ਨਾਲ ਇੱਕ ਧੁਨੀ ਦੇ ਵਿੱਚ ਉਹ ਗਾਉਂਦੇ ਸਨ। ਲੀਲਾ ਚਲਤ ਵਖਾਣਦਾ ਅੰਤਰਜਾਮੀ ਠਾਕੁਰ ਭਾਵੈ। ਇਹ ਜਿਹੜੀ ਸੀ ਲੀਲਾ ਸੀ ਵਾਹਿਗੁਰੂ ਦੀ, ਉਹਨਾਂ ਨੂੰ ਭਾ ਗਈ।
ਤੇ ਹੁੰਦਾ ਕੀ ਸੀ, ਜਦੋਂ ਬੰਦਗੀ ਕਰਨੀ, ਕੁਝ ਸਮਾਂ ਬਾਹਰ ਜਾਣਾ, ਫਿਰ ਆ ਕੇ ਜਿਹੜਾ ਸੀ ਉਹ ਗ੍ਰੰਥ ਨੂੰ ਲਿਖਣਾ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਇੱਕ ਦਿਨ ਐਸਾ ਆਇਆ, ਭਗਤ ਸਾਹਿਬ ਜੀ ਗ੍ਰੰਥ ਲਿਖਣ ਦੀ ਕੋਸ਼ਿਸ਼ ਕਰਦੇ ਹਨ, ਅਨੁਭਵ ਨਹੀਂ ਆ ਰਿਹਾ। ਦੂਸਰੇ ਦਿਨ ਫਿਰ ਇਸ ਤਰ੍ਹਾਂ ਕਰਦੇ ਹਨ ਕਿ ਗ੍ਰੰਥ ਨੂੰ ਲਿਖਿਆ ਜਾਵੇ, ਪਰ ਫਿਰ ਅਨੁਭਵ ਨਹੀਂ ਆਇਆ। ਬੜੀ ਕੋਸ਼ਿਸ਼ ਕਰਦੇ ਹਨ, ਬੜਾ ਜ਼ੋਰ ਲਾਉਂਦੇ ਹਨ, ਪਰ ਗੁਰੂ ਪਿਆਰਿਓ ਅਨੁਭਵ ਨਹੀਂ ਆ ਰਿਹਾ। ਫਿਰ ਇਸੇ ਤਰ੍ਹਾਂ ਬਾਹਰ ਨੂੰ ਚਲੇ ਜਾਂਦੇ ਹਨ, ਕੁਝ ਸਮਾਂ ਬਾਅਦ ਬਤੀਤ ਕਰਦੇ ਹਨ, ਟਹਿਲ ਪਹਿਲ ਕਰਦੇ ਹਨ, ਸੰਧਿਆ ਵੇਲੇ ਸ਼ਾਮ ਵੇਲੇ ਫਿਰ ਘਰ ਆ ਜਾਂਦੇ ਹਨ। ਭਾਈ ਗੁਰਦਾਸ ਜੀ ਕਹਿੰਦੇ, ਅੱਖਰ ਇੱਕ ਨਾ ਆਵੜੈ ਪੁਸਤਕ ਬਨ ਬਨ ਸੰਧਿਆ ਘਰ ਆਵੈ। ਕਹਿੰਦੇ ਇੱਕ ਵੀ ਜਿਹੜਾ ਅੱਖਰ ਸੀ ਉਹ ਗੁਰੂ ਪਿਆਰਿਓ ਉਹਨਾਂ ਨੂੰ ਅਨੁਭਵ ਨਹੀਂ ਸੀ ਹੋ ਰਿਹਾ। ਪਰ ਕਹਿੰਦੇ ਨੇ ਇੱਕ ਦਿਨ ਐਸਾ ਹੋਇਆ, ਭਗਤ ਜੈਦੇਵ ਸਾਹਿਬ ਜੀ ਆਪਣੀ ਨਿਤ ਜੋ ਜਾਂਦੇ ਸਨ ਬਾਹਰ ਨੂੰ, ਸੰਧਿਆ ਦੇ ਟਾਈਮ ਬੰਦਗੀ ਕਰਕੇ ਸੰਧਿਆ ਦੇ ਟਾਈਮ ਘਰੋਂ ਬਾਹਰ ਜਾਂਦੇ ਹਨ। ਕਹਿੰਦੇ ਨੇ ਬੜਾ ਇੱਕ ਅਚਰਜ ਜਿਹੜਾ ਕੌਤਕ ਸੀ ਵਾਪਰਿਆ। ਗੁਣ ਨਿਧਾਨ ਘਰ ਆਏ ਕੈ ਭਗਤ ਰੂਪ ਵਿਦਲੇਖ ਬਣਾਵੈ। ਕਹਿੰਦੇ ਨੇ ਫਿਰ ਗੁਣਾਂ ਦੇ ਨਿਧਾਨ ਵਾਹਿਗੁਰੂ ਆਪਣੇ ਭਗਤ ਨੂੰ ਜਦ ਇਸ ਤਰ੍ਹਾਂ ਵੇਖਦੇ ਹਨ, ਗੁਰੂ ਪਿਆਰੋ ਘਰ ਆ ਜਾਂਦੇ ਹਨ। ਗੁਣ ਨਿਧਾਨ ਘਰ ਆਏ ਕੈ ਭਗਤ ਰੂਪ ਵਿਦਲੇਖ ਬਣਾਵੈ। ਕਹਿੰਦੇ ਨੇ ਫਿਰ ਆਪ ਆ ਕੇ ਵਾਹਿਗੁਰੂ ਨੇ ਸ਼ਬਦ ਲਿਖਣਾ ਕੀਤਾ ਗੁਰੂ ਪਿਆਰੋ। ਅੱਖਰ ਪੜ੍ਹ ਪ੍ਰਤੀਤ ਕਰ ਹੋਏ ਵਿਸਵਾਦ ਨਾ ਅੰਗ ਸਮਾਵੈ। ਕਹਿੰਦੇ ਭਗਤ ਸਾਹਿਬ ਜਦੋਂ ਫਿਰ ਘਰ ਆਉਂਦੇ ਹਨ ਉਸ ਦਿਨ, ਕਿਉਂਕਿ ਅਨੁਭਵ ਕੋਈ ਆਇਆ ਨਹੀਂ, ਆ ਕੇ ਆਪਣੇ ਗ੍ਰੰਥ ਨੂੰ ਜਦੋਂ ਵੇਖਦੇ ਹਨ, ਬੜਾ ਇੱਕ ਭਾਈ ਗੁਰਦਾਸ ਜੀ ਕਹਿੰਦੇ ਅਚਰਜ ਕੌਤਕ ਹੋਇਆ। ਕਹਿੰਦੇ ਨੇ ਜਦੋਂ ਉਹਨਾਂ ਨੇ ਵੇਖਿਆ ਕਿ ਜਿਹੜਾ ਸ਼ਬਦ ਹੈ, ਜਿਹੜਾ ਮੇਰਾ ਗ੍ਰੰਥ ਹੈ, ਉਹ ਪੂਰਾ ਹੋ ਚੁੱਕਿਆ ਹੈ। ਅੱਖਰ ਪੜ੍ਹ ਪ੍ਰਤੀਤ ਕਰ ਹੋਏ ਵਿਸਮਾਦ ਨਾ ਅੰਗ ਸਮਾਵੈ। ਕਹਿੰਦੇ ਨੇ ਬੜੇ ਵਿਸਮਾਦ ਹੋਏ ਪੜ੍ਹ ਕੇ ਜਦੋਂ ਉਸ ਸ਼ਬਦ ਨੂੰ ਪੜ੍ਹਿਆ। ਜਦੋਂ ਉਸ ਸ਼ਬਦ ਨੂੰ ਪੜ੍ਹਦੇ ਹਨ, ਮਨ ਦੇ ਵਿੱਚ ਬੜੀ ਖੁਸ਼ੀ ਆਉਂਦੀ ਹੈ, ਬੜਾ ਆਨੰਦ ਆਉਂਦਾ ਹੈ। ਵੇਖੈ ਜਾਏ ਉਜਾੜ ਵਿੱਚ ਬਿਰਖ ਇੱਕ ਅਚਰਜ ਸੁਹਾਵੈ। ਤੇ ਗੁਰੂ ਪਿਆਰੋ ਮਨ ਵਿੱਚ ਇਹ ਹੁੰਦਾ ਹੈ ਕਿ ਮੈਂ ਤੇ ਇਸ ਸ਼ਬਦ ਨੂੰ ਲਿਖਿਆ ਨਹੀਂ, ਕਈ ਦਿਨਾਂ ਦਾ ਅਨੁਭਵ ਕਰ ਰਿਹਾ, ਪਰ ਇਹ ਸ਼ਬਦ ਕੌਣ ਲਿਖ ਕੇ ਗਿਆ ਹੈ। ਆਪਣੀ ਧਰਮ ਸੁਪਤਨੀ ਸ਼੍ਰੀ ਪਦਮਾਵਤੀ ਨੂੰ ਪੁੱਛਦੇ ਹਨ, ਅੱਜ ਕੋਈ ਘਰੇ ਆਇਆ?
ਅੱਜ ਆਪਣੇ ਘਰ ਕੋਈ ਆਇਆ ਸੀ? ਤੇ ਪਦਮਾਵਤੀ ਜੀ ਕਹਿੰਦੇ ਹਨ, ਨਹੀਂ ਸੁਆਮੀ ਜੀ, ਆਪਣੇ ਘਰ ਤੇ ਕੋਈ ਨਹੀਂ ਆਇਆ। ਉਸ ਸਮੇਂ ਫਿਰ ਗੁਰੂ ਪਿਆਰਿਓ ਭਗਤ ਜੈਦੇਵ ਸਾਹਿਬ ਜੀ ਨੂੰ ਅਨੁਭਵ ਹੁੰਦਾ ਹੈ ਵੀ ਇਹ ਜ਼ਰੂਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਇਸ ਸ਼ਬਦ ਨੂੰ ਪੂਰਾ ਕਰਕੇ ਗਏ ਹਨ, ਆਪ ਹੀ ਇਸ ਗ੍ਰੰਥ ਨੂੰ ਪੂਰਾ ਕਰਕੇ ਗਏ ਹਨ। ਵੇਖੈ ਜਾਏ ਉਜਾੜ ਵਿੱਚ ਬਿਰਖ ਇੱਕ ਅਚਰਜ ਸੁਹਾਵੈ। ਤੇ ਫਿਰ ਜਦੋਂ ਦੁਬਾਰਾ ਫਿਰ ਜੰਗਲ ਵਿੱਚ ਜਾਂਦੇ ਹਨ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਦੇ ਵਚਨ ਨੇ, ਕਹਿੰਦੇ ਜਦੋਂ ਉਜਾੜ ਵਿੱਚ ਗਏ ਨਾ ਦੁਬਾਰਾ ਫਿਰ ਜੰਗਲ ਵਿੱਚ ਗਏ ਤੇ ਕਹਿੰਦੇ ਇੱਕ ਬਿਰਖ ਸੀ, ਉਹਦੇ ਪੱਤਿਆਂ ਦੇ ਉੱਪਰ ਵੀ ਸ਼ਬਦ ਜਿਹੜਾ ਸੀ ਉਹ ਲਿਖਿਆ ਹੋਇਆ। ਇਹ ਸਾਰੇ ਪੱਤਿਆਂ ਦੇ ਉੱਪਰ ਸ਼ਬਦ ਲਿਖਿਆ ਹੋਇਆ ਸੀ। ਭਗਤ ਸਾਹਿਬ ਜੀ ਬੜੇ ਹੈਰਾਨ ਹੋਏ ਵੀ ਇਹ ਜਿਹੜੀ ਲੀਲਾ ਹੈ ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਗੀਤ ਗੋਬਿੰਦ ਸੰਪੂਰਨ ਪਤ ਪਤ ਲਿਖਿਆ ਅੰਤ ਨਾ ਪਾਵੈ। ਕਹਿੰਦੇ ਨੇ ਫਿਰ ਜਿਹੜਾ ਗੁਰੂ ਪਿਆਰਿਓ ਗੀਤ ਗੋਬਿੰਦ ਦੇ ਨਾਂ ਦਾ ਗ੍ਰੰਥ ਸੀ, ਜਿਹੜਾ ਭਗਤ ਜੈਦੇਵ ਸਾਹਿਬ ਜੀ ਮਹਾਰਾਜ ਜੀ ਨੇ ਸ਼ੁਰੂ ਕੀਤਾ ਸੀ, ਉਹ ਸੰਪੂਰਨ ਹੋਇਆ। ਕਹਿੰਦੇ ਪੱਤਿਆਂ ਦੇ ਉੱਪਰ ਵੀ ਗੁਰੂ ਪਿਆਰੋ ਸ਼ਬਦ ਲਿਖਿਆ ਸੀ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਤਰ੍ਹਾਂ ਸੀ ਜਿਵੇਂ ਕੋਈ ਅੰਤ ਨਹੀਂ ਪਾ ਸਕਦਾ। ਭਗਤ ਹੇਤ ਪਰਗਾਸ ਹੋਏ ਦਿਆਲ ਮਿਲੈ ਗਲ ਲਾਵੈ। ਭਗਤ ਹੇਤ ਪਰਗਾਸ ਕਰ ਹੋਏ ਦਿਆਲ ਮਿਲੈ ਗਲ ਲਾਵੈ। ਸੋ ਇਸ ਕਰਕੇ ਗੁਰੂ ਪਿਆਰਿਓ ਭਗਤ ਦੇ ਹੇਤ ਭਾਵ ਕੇ ਮਨ ਵਿੱਚ ਪ੍ਰਗਾਸ ਕੀਤਾ ਤੇ ਵਾਹਿਗੁਰੂ ਨੇ ਦਿਆਲ ਹੋ ਕੇ ਜਿਵੇਂ ਮਾਤਾ ਜਿਹੜੀ ਹੈ ਬੱਚਿਆਂ ਨੂੰ ਗਲ ਦੇ ਨਾਲ ਲਾ ਲੈਂਦੀ ਹੈ, ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੇ ਫਿਰ ਭਗਤ ਸਾਹਿਬ ਜੀ ਨੂੰ ਆਪਣੇ ਗਲ ਦੇ ਨਾਲ ਲਾ ਲਿਆ। ਸੋ ਜਿਹੜਾ ਉਹਨਾਂ ਦਾ ਸ਼ਬਦ ਸੀ, ਵਾਹਿਗੁਰੂ ਗ੍ਰੰਥ ਸੀ, ਉਹ ਗੁਰੂ ਪਿਆਰਿਓ ਪੂਰਾ ਹੋ ਗਿਆ। ਸੰਤ ਅਨੰਤ ਨਾ ਭੇਦ ਗਣਾਵੈ। ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਇੱਥੇ ਜਾ ਕੇ ਵਾਹਿਗੁਰੂ ਦੇ ਸੰਤਾਂ ਵਿੱਚ, ਵਾਹਿਗੁਰੂ ਦੇ ਭਗਤਾਂ ਵਿੱਚ, ਵਾਹਿਗੁਰੂ ਦੇ ਪਿਆਰਿਆਂ ਵਿੱਚ ਤੇ ਵਾਹਿਗੁਰੂ ਵਿੱਚ ਕੋਈ ਭੇਦ ਨਹੀਂ ਰਿਹਾ। ਕਿਉਂਕਿ ਗੁਰੂ ਪਿਆਰੋ ਜਿਵੇਂ ਜਲ ਜਿਹੜਾ ਹੈ ਜਲ ਵਿੱਚ ਰਲ ਕੇ ਜਲ ਦਾ ਰੂਪ ਹੋ ਜਾਂਦਾ ਹੈ, ਜਲ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਜਲ ਨੂੰ ਕਦੇ ਜਦੋਂ ਪਾਣੀ ਜਿਹੜਾ ਹੈ ਪਾਣੀ ਵਿੱਚ ਰਲ ਜਾਵੇ, ਪਾਣੀ ਵੱਖਰਾ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਗੁਰੂ ਪਿਆਰੋ ਜਿਹੜੇ ਵਾਹਿਗੁਰੂ ਦੇ ਭਗਤਾਂ ਦੀ ਜੋਤ ਹੈ, ਜਦੋਂ ਜੋਤ ਵਿੱਚ ਜੋਤ ਰਲ ਜਾਵੇ ਉਦੋਂ ਵੀ ਫਿਰ ਉਹਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਸੰਤ ਅਨੰਤ ਨਾ ਭੇਦ ਗਣਾਵੈ। ਉੱਥੇ ਜਾ ਕੇ ਫਿਰ ਭੇਦ ਨਾ ਕੋਈ ਰਹਿ ਜਾਂਦਾ, ਉੱਥੇ ਜਾ ਕੇ ਸਾਰੇ ਜਿਹੜੇ ਭੇਦ ਹਨ ਉਹ ਖਤਮ ਹੋ ਜਾਂਦੇ ਹਨ ਗੁਰੂ ਪਿਆਰਿਓ। ਕਿਉਂਕਿ ਭੇਦ ਉਦੋਂ ਤੱਕ ਹੀ ਹਨ ਜਦੋਂ ਤੱਕ ਸਾਡਾ ਜਿਹੜਾ ਮਨ ਹੈ ਉਹ ਬਾਹਰੀ ਜਿਹੜਾ ਰਹਿੰਦਾ ਹੈ, ਵਿਕਾਰਾਂ ਤੱਕ ਸੀਮਿਤ ਰਹਿੰਦਾ ਹੈ, ਹੋਰ ਫੁਰਨਿਆਂ ਤੱਕ ਸੀਮਿਤ ਰਹਿੰਦਾ ਹੈ। ਪਰ ਜਦੋਂ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਦੇ ਹਨ, ਫਿਰ ਗੁਰੂ ਪਿਆਰੋ ਸਾਰੇ ਜਿਹੜੇ ਫੁਰਨੇ ਨੇ ਸਾਰੇ ਖਤਮ ਹੋ ਜਾਂਦੇ ਨੇ। ਫਿਰ ਸਿੱਖ ਤੇ ਜਿਹੜਾ ਗੁਰੂ ਹੈ ਉਹ ਵੀ ਗੁਰੂ ਪਿਆਰੋ ਇੱਕਮਿਕ ਹੋ ਜਾਂਦੇ ਹਨ। ਇਸੇ ਤਰ੍ਹਾਂ ਗੁਰੂ ਪਿਆਰਿਓ ਭਗਤ ਜੈਦੇਵ ਸਾਹਿਬ ਜੀ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਦੋ ਸ਼ਬਦ ਹਨ। ਇੱਕ ਤੇ ਹੈ ਗੂਜਰੀ ਰਾਗ ਵਿੱਚ ਗੂਜਰੀ ਸ਼੍ਰੀ ਜੈਦੇਵ ਜੀਓ ਕਾ ਪਦਾ ਘਰ ਚੌਥਾ ਤੇ ਇੱਕ ਹੈ ਮਾਰੂ ਰਾਗ ਵਿੱਚ। ਸੋ ਉੱਥੇ ਵੀ ਭਗਤ ਜੈਦੇਵ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ, ਪਰਮਾਦ ਪੁਰਖ ਮਿਨੋਪੇਮੰ ਸਤ ਆਦ ਭਾਵ ਰਤੰ, ਕਿ ਉਹ ਪਰਮਾਤਮਾ ਸਭ ਤੋਂ ਉੱਚੀ ਹਸਤੀ ਦਾ ਹੈ, ਸਭ ਦਾ ਮੂਲ ਹੈ, ਸਭ ਵਿੱਚ ਵਿਆਪਕ ਹੈ, ਉਸ ਵਰਗਾ ਹੋਰ ਕੋਈ ਨਹੀਂ। ਇਸ ਕਰਕੇ ਉਹਦੇ ਵਿੱਚ ਹੀ ਸਾਰੇ ਗੁਣ ਮੌਜੂਦ ਹਨ। ਭਾਵ ਰਤੰ, ਜਿਸ ਵਿੱਚ ਸਾਰੇ ਹੀ ਗੁਣ ਮੌਜੂਦ ਹੋਣ। ਪਰਮਦਭੁਤੰ ਪਰਕਿਰਤ ਪਰੰ ਜਦ ਚਿੰਤ ਸਰਬਗਤੰ, ਉਹ ਬਹੁਤ ਅਚਰਜ ਹੈ, ਮਾਇਆ ਤੋਂ ਪਰੇ ਹੈ। ਉਸ ਦਾ ਮੁਕੰਮਲ ਜਿਹੜਾ ਸਰੂਪ ਹੈ ਗੁਰੂ ਪਿਆਰਿਓ, ਉਹ ਕਿਸੇ ਦੀ ਸੋਚ ਵਿੱਚ ਨਹੀਂ ਆ ਸਕਦਾ। ਸਰਬਗਤੰ, ਜੋ ਹਰ ਥਾਂ ਤੇ ਅੱਪੜਿਆ ਹੈ, ਇਹ ਭਗਤ ਸਾਹਿਬ ਜੀ ਦਾ ਸ਼ਬਦ ਹੈ। ਕੇਵਲ ਰਾਮ ਨਾਮ ਮਨੋਰਮੰ, ਤੇ ਉਹ ਜਿਹੜਾ ਵਾਹਿਗੁਰੂ ਦਾ ਨਾਮ ਹੈ ਉਹ ਬੜਾ ਸੁੰਦਰ ਨਾਮ ਹੈ, ਮਨ ਨੂੰ ਮੋਹਣ ਵਾਲਾ ਹੈ। ਬਦ ਅੰਮ੍ਰਿਤ ਤਤਮਯੰ, ਜੋ ਅੰਮ੍ਰਿਤ ਦੇ ਨਾਲ ਭਰਪੂਰ ਹੈ, ਜੋ ਹੀ ਉਸ ਦਾ ਅਸਲੀਅਤ ਰੂਪ ਹੈ, ਜਿਸ ਨੂੰ ਚੱਖ ਕੇ ਅੰਮ੍ਰਿਤ ਦਾ ਰਸ ਆਉਂਦਾ ਹੈ। ਨਾ ਦਿਨੋਤ ਜਸਮਰਣੇਨ ਜਨਮ ਜਰਾਦ ਮਰਨ ਭਯੰ, ਤੇ ਜਿਸ ਦਾ ਨਾਮ ਲੈਣ ਦੇ ਨਾਲ, ਸਿਮਰਨ ਕਰਨ ਦੇ ਨਾਲ ਭਗਤ ਜੈਦੇਵ ਸਾਹਿਬ ਜੀ ਫਰਮਾਨ ਕਰਦੇ ਹਨ, ਜਨਮ ਮਰਨ ਨਾ ਦਿਨੋਤ ਨਹੀਂ ਪੋ ਸਕਦਾ। ਜਸਮਰਣੇਨ, ਜਿਸ ਦਾ ਸਿਮਰਨ ਕਰਨ ਦੇ ਨਾਲ, ਕੌਣ? ਜਨਮ, ਜਨਮ ਦਾ ਦੁੱਖ, ਜਰਾਦ ਬੁਢੇਪਾ, ਤੇ ਗੁਰੂ ਪਿਆਰਿਓ ਮਰਨ ਜਿਹੜਾ ਹੈ, ਮਰਨ ਦਾ ਦੁੱਖ ਭਯੰਗ ਭਾਈ ਜੈਦੇਵ ਸਾਹਿਬ ਜੀ ਭਗਤ ਸਾਹਿਬ ਜੀ ਫਰਮਾਨ ਕਰਦੇ ਹਨ, ਖਤਮ ਹੋ ਜਾਂਦੇ ਹਨ। ਨਾ ਦਿਨੋਤ ਜਸਮਰਣੇਨ ਜਨਮ ਜਰਾਦ ਮਰਨ ਭਯੰ, ਸਾਰੇ ਦੁੱਖ ਜਿਹੜੇ ਹਨ ਗੁਰੂ ਪਿਆਰਿਓ ਖਤਮ ਹੋ ਜਾਂਦੇ ਹਨ। ਇਸ ਜਮਾਦ ਪ੍ਰਾਭੰ ਜਸ ਸੁਸਤ ਸੁਕ੍ਰਿਤ ਕਿਰਤੰ, ਜੇ ਤੂੰ ਜਮ ਆਦਿਕ ਨੂੰ ਜਿੱਤਣਾ ਚਾਹੁੰਦਾ ਹੈ, ਜੇ ਤੂੰ ਸੋਭਾ ਤੇ ਸੁੱਖ ਚਾਹੁੰਦਾ ਹੈ, ਤੇ ਭਗਤ ਸਾਹਿਬ ਜੀ ਕਹਿੰਦੇ ਹਨ ਫਿਰ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਚਰਨੀ ਪੈ ਜਾ, ਆਪਣੇ ਸੱਚੇ ਗੁਰੂ ਦੇ ਲੜ ਲੱਗ ਜਾ। ਭਵਭੂਤ ਭਾਵ ਸਮਭਯੰ ਪਰਮੰ ਪ੍ਰਸੰਨ ਮਿਦੰ, ਪਿਛਲੇ ਸਮੇਂ ਅਤੇ ਅਗਾਂਹ ਲਈ ਸਦਾ ਹੀ ਪੂਰਨ ਤੌਰ ਤੇ ਜੋ ਨਾਸ ਰਹਿਤ ਹੈ, ਜਿਹਦੀ ਸਭ ਤੋਂ ਉੱਚੀ ਹਸਤੀ ਹੈ। ਸੋ ਇਸ ਕਰਕੇ ਜਿਸ ਨੂੰ ਕੋਈ ਨਾਸ ਨਹੀਂ ਕਰ ਸਕਦਾ, ਜਿਹੜਾ ਜਨਮਾਂ ਤੋਂ ਰਹਿਤ ਹੈ, ਨਮਸਤੰ ਅਜਨਮੇ, ਜਿਵੇਂ ਮਹਾਰਾਜ ਸਾਹਿਬ ਜੀ ਫਰਮਾਨ ਕਰਦੇ ਹਨ, ਜਿਹੜਾ ਜਨਮਾਂ ਤੋਂ ਰਹਿਤ ਹੈ। ਲੋਭਾਂਦ ਦ੍ਰਿਸ਼ਟ ਪਰ ਗ੍ਰਹਿੰ ਜਦ ਬਿੰਦ ਆਚਰਣ, ਲੋਭ ਵਿਕਾਰ ਛੱਡ ਦੇ, ਪਰਾਏ ਘਰਾਂ ਵੱਲ ਛ- ਤੱਕਣਾ ਛੱਡ ਦੇ ਤੇ ਉਸ ਵਾਹਿਗੁਰੂ ਦੇ ਚਰਨਾਂ ਨਾਲ ਲੱਗ ਜਾ। ਫਿਰ ਉਹ ਕਹਿੰਦੇ ਨੇ ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚੱਕਰ ਧਰ ਸਰਣੰ। ਸੋ ਸਾਰੇ ਮੰਦੇ ਕੰਮ ਛੱਡ ਤੇ ਸਾਰੇ ਵਿਕਾਰਾਂ ਨੂੰ ਤਿਆਗ ਕੇ ਤੂੰ ਸਤਿਗੁਰੂ ਦੀ ਸਰਨੀ ਪੈ ਜਾ। ਹਰ ਭਗਤ ਨਿਜ ਨਿਹ ਕੇਵਲਾ ਰਿਦ ਕਰਮਣਾ ਬਚਤਾ।
ਹਰ ਭਗਤ ਨਿਜ ਨੇਹ ਕੇਵਲਾ ਰਿੱਧ ਕਰਮਣਾ ਬਚਸਾ। ਪਰਮਾਤਮਾ ਦੇ ਪਿਆਰੇ ਭਗਤ ਮਨ ਬਚਨ ਤੇ ਕਰਮਾਂ ਤੋਂ ਪਵਿੱਤਰ ਹੁੰਦੇ ਹਨ। ਇਸ ਕਰਕੇ ਗੁਰੂ ਪਿਆਰਿਓ, ਭਗਤਾਂ ਦਾ ਜਿਹੜਾ ਮਨ ਵੀ ਪਵਿੱਤਰ ਹੈ, ਗੁਰੂ ਦੇ ਪਿਆਰਿਆਂ ਦੇ ਬੋਲ ਵੀ ਪਵਿੱਤਰ ਹਨ ਤੇ ਉਹਨਾਂ ਦੇ ਕਰਨ ਵਾਲੇ ਕੰਮ ਵੀ ਸਾਰੇ ਪਵਿੱਤਰ ਹੁੰਦੇ ਹਨ। ਜੋਗੇਨ ਕਿਨ ਜਾਗੇਨ ਕਿਨ ਦਾਨੇਨ ਕਿਨ ਤਪਸਾ। ਉਹਨਾਂ ਦਾ ਜੋਗ ਨਾਲ ਕੀ ਵਾਸਤਾ, ਉਹਨਾਂ ਦਾ ਦਾਨ ਨਾਲ ਕੀ ਵਾਸਤਾ, ਉਹਨਾਂ ਦਾ ਤਪ ਨਾਲ ਕੀ ਵਾਸਤਾ? ਉਹਨਾਂ ਨੂੰ ਇਸ ਚੀਜ਼ ਦਾ ਕੋਈ ਲਾਭ ਨਹੀਂ, ਕਿਉਂਕਿ ਉਹ ਵਾਹਿਗੁਰੂ ਦੇ ਨਾਮ ਦੇ ਵਿੱਚ ਜੁੜੇ ਰਹਿੰਦੇ ਹਨ। ਉਹ ਹਮੇਸ਼ਾ ਹੀ ਬੰਦਗੀ ਕਰਦੇ ਹਨ, ਉਹ ਹਮੇਸ਼ਾ ਨਾਮ ਜਪਦੇ ਹਨ। ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ, ਉਹਨਾਂ ਨੂੰ ਕਿਸੇ ਚੀਜ਼ ਦੀ ਅੰਦਰ ਉਹਨਾਂ ਦੇ ਮਨ ਵਿੱਚ ਭਾਵਨਾ ਨਹੀਂ ਵੀ ਜੇ ਮੈਂ ਜੱਗ ਕਰਾਂਗਾ ਜਾਂ ਮੈਂ ਪੁੰਨ ਕਰਾਂਗਾ ਜਾਂ ਮੈਂ ਦਾਨ ਕਰਾਂਗਾ। ਹੋ ਗਏ ਗੁਰੂ ਪਿਆਰੋ, ਮਹਾਰਾਜ ਸਾਹਿਬ ਜੀ ਦੇ ਵਚਨ ਨੇ ਕਿ ਭਾਈ ਇਹ ਜਿਹੜੇ ਪੁੰਨ ਹਨ ਗੁਰੂ ਪਿਆਰੋ, ਦਾਨ ਹਨ, ਇਹ ਮਨ ਦਾ ਹੰਕਾਰ ਹੀ ਵਧਾਉਂਦੇ ਨੇ। ਇਸ ਕਰਕੇ ਅਸਲ ਵਿੱਚ ਸੇਵਾ ਉਹ ਸਫਲ ਹੈ ਜਿਹੜੀ ਸਤਿਗੁਰ ਦੀ ਕੀਤੀ ਜਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਜੇਕਰ ਕੋਈ ਮਨ ਲਾ ਕੇ, ਚਿੱਤ ਲਾ ਕੇ ਸਤਿਗੁਰੂ ਸਾਹਿਬ ਜੀ ਦੀ ਸੇਵਾ ਕਰੇ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਤੂੰ ਵਾਹਿਗੁਰੂ ਦਾ ਭਜਨ ਕਰ, ਸਿਮਰਨ ਕਰਿਆ ਕਰ, ਜਿਸ ਵਿੱਚ ਸਾਰੇ ਸੁੱਖ ਹਨ, ਜਿਸ ਵਿੱਚ ਸਾਰੇ ਹੀ ਖਜ਼ਾਨੇ ਹਨ। ਜੈਦੇਵ ਆਇਓ ਤਸ ਸੁਫਟੰ ਭਵਭੂਤ ਸਰਬਗਤੰ। ਜੈਦੇਵ ਸਾਹਿਬ ਜੀ ਫਰਮਾਨ ਕਰਦੇ ਹਨ ਇਸ ਸ਼ਬਦ ਦੇ ਅਖੀਰ ਵਿੱਚ, ਭਾਈ ਜੈਦੇਵ ਵੀ ਹੋਰ ਸਾਰੇ ਆਸਰੇ ਛੱਡ ਕੇ ਸਤਿਗੁਰੂ ਜੀ ਦੀ ਸ਼ਰਨ ਆਇਆ ਹਾਂ, ਜੋ ਹਰ ਥਾਂ ਤੇ ਮੌਜੂਦ ਹੈ। ਕਿਉਂਕਿ ਗੁਰੂ ਪਿਆਰਿਓ, ਸਤਿਗੁਰੂ ਆਇਓ ਸ਼ਰਨ ਤਿਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਤਿਗੁਰੂ ਸਾਹਿਬ ਜੀ ਦੀ ਸ਼ਰਨ ਐਸੀ ਹੈ ਗੁਰੂ ਪਿਆਰੋ, ਜਿੱਥੇ ਜਾ ਕੇ ਸੋਭਾ ਮਿਲਦੀ ਹੈ, ਰਸ ਮਿਲਦਾ ਹੈ ਤੇ ਜਿਹੜੇ ਮਨ ਦੇ ਜਿੰਨੇ ਵੀ ਦੁੱਖ ਨੇ ਗੁਰੂ ਪਿਆਰੋ ਮਨ ਕਰਕੇ ਤੇ ਗੁਰੂ ਪਿਆਰਿਓ ਸਾਡੇ ਤਨ ਦੇ ਜਿਹੜੇ ਦੁੱਖ ਹਨ ਖਤਮ ਹੋ ਜਾਂਦੇ ਹਨ। ਸੋ ਇਹ ਭਗਤ ਸਾਹਿਬ ਜੈਦੇਵ ਜੀ ਦਾ, ਮਹਾਰਾਜ ਸਾਹਿਬ ਜੀ ਦਾ ਜੀਵਨ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।